ਗਾਇਬ ਹੋਇਆ, ਆਵਾਜ਼ ਬੂਝ ਆਉਂਦੀ ਆ, ਮਾੜਾ ਜਿਹਾ ਦੱਸ ਦਿਓ। ਵੈਸੇ ਹੀ ਅੱਜ ਤੁਹਾਡੇ ਨਾਲ ਭਾਨੇ ਬਾਰੇ ਗੱਲਬਾਤ ਕਰਨੀ ਸੀ। ਕੋਈ ਬਾਈ ਮਾੜਾ ਕਹੀ ਜਾਂਦਾ, ਕੋਈ ਚੰਗਾ ਕਹੀ ਜਾਂਦਾ। ਆਪਾਂ ਤਾਂ ਐਂ ਗੱਲ ਕਰਨੀ ਆ ਬਾਬੇ, ਮਾੜਾ ਚਾਹੇ ਚੰਗਾ ਕਰਨ, ਵੀ ਚਾਹੇ ਕਿਸੇ ਦਾ 100 ਰੁਪਈਆ ਵੀ ਕਢਾਇਆ, ਮਦਦ ਤਾਂ ਕਰਦਾ ਬੰਦਾ। ਬਾਕੀ ਲੋਕਾਂ ਦੀਆਂ ਗੱਲਾਂ ਨੇ ਬਾਬੇ, ਕੋਈ ਕਿਵੇਂ ਮਰੀ ਜਾਂਦਾ, ਕੋਈ ਕਿਵੇਂ ਮਰੀ ਜਾਂਦਾ। ਮਦਦ ਤਾਂ ਕੀਤੀ, ਚਾਹੇ 100 ਦੀ, ਚਾਹੇ ਲੱਖਾਂ ਦੀ ਛੱਡੋ, ਚਾਹੇ 100 ਰੁਪਈਆ ਹੀ ਕਢਾਇਆ ਬੰਦੇ ਨੇ ਬਾਈ। ਆਪਾਂ ਤਾਂ ਐਂ ਕਹਿੰਦੇ ਆਪਾਂ ਕਿਸੇ ਦੀ ਮਦਦ ਕਰਨ ਜੋਗੇ ਵੀ ਨਹੀਂ ਹੈਗੇ। ਬੱਚੇ ਮੇਰੇ ਵਰਗੇ ਲੈਬ ਹੋ ਕੇ ਆ ਕੇ ਕਹਿ ਦਿੰਦੇ ਨੇ ਵੀ ਲੈ ਭਾਨੇ ਨੇ ਕੀ ਕਰਤਾ, ਕਿਹੜਾ ਕਹਿੰਦਾ ਮੈਨੂੰ ਸਬੂਤ ਦਿਓ। ਉਹਨੂੰ ਕੀ ਸਬੂਤ ਦਿੰਦਾ ਫਿਰ ਇਹ ਤੁਹਾਨੂੰ, ਜਿਹੜਾ ਉੱਥੇ ਲੱਖਾਂ ਦਾ ਹਜ਼ਾਰਾਂ ਦਾ ਇਕੱਠ ਹੁੰਦਾ ਰੋਜ਼, ਉਹ ਤੋਂ ਸਬੂਤ ਵੱਡਾ ਕੀ ਹੋਊ? ਚਾਹੇ 100 ਰੁਪਈਏ ਕਢਾਦਾ ਕਿਸੇ ਦਾ ਬਈ, ਗਰੀਬ ਬੰਦੇ ਦਾ, ਕੋਈ 5 ਸਾਲ ਤੋਂ, ਕੋਈ 7 ਸਾਲ ਤੋਂ ਫਿਰਦਾ ਸੀਗਾ। ਬਾਈ ਬਣ ਕੇ ਇਹੋ ਜਿਹੀਆਂ ਗੱਲਾਂ ਨਾ ਕਰੋ। ਨਹੀਂ ਆਪ ਕਰਨਾ ਕਿਸੇ ਨੂੰ ਤਾਂ ਕਰ ਲੈਣ ਦਿਓ ਯਾਰ, ਕੋਈ ਤਾਂ ਕਰੇ, ਉਹਨੂੰ ਤਾਂ ਨਾਲ ਮਾੜੀ ਮੋਟੀ ਮਦਦ ਕਰ ਦਿਓ। ਬਾਕੀ ਹੁਣ ਦੇਖੋ ਬਈ, ਹਰੇਕ ਯੂਟਿਊਬਰ ਕੋਈ ਫਲਾਨਾ ਧਮਕਾ, ਇਹਨੇ ਐ ਪੈਸੇ ਖਾਦੇ, ਕੋਈ ਚੈਨੀਆਂ ਲਾਉਣ ਲੱਗ ਗਿਆ ਕਿਤੇ ਹੁਣ। ਉਹ ਤਾਂ ਪੱਟੂ ਇਹੋ ਜਿਹੇ ਕੰਮ ਤੋਂ ਹਟਾਉਂਦਾ ਯਾਰ। ਇਹ ਸਰਕਾਰਾਂ ਕਹਿੰਦੀਆਂ ਚੈਨੀਆਂ ਲਾਉਣ ਲੱਗ ਗਿਆ, ਸਰਕਾਰਾਂ ਲਾ ਲਓ, ਕੋਈ ਮਰਜ਼ੀ ਲਾ ਲਓ ਬਾਬੇ। ਆਪਾਂ ਤਾਂ ਆਹੀ ਗੱਲ ਕਰਨੀ ਸੀ ਬਾਬੇ, ਜਿਹੜਾ ਕਰਦਾ ਉਹਨੂੰ ਤਾਂ ਕਰ ਲੈਣ ਦੋ ਯਾਰ। ਬਾਕੀ ਦੇਖੋ ਕੀ ਬਣਦਾ ਵਿਚਾਰੇ ਨਾਲ। ਧੰਨਵਾਦ ਬਾਈ ਸਾਰਿਆਂ ਦਾ। ਆਵਾਜ਼ ਬੂਝ ਬਾਬੇ ਚੈੱਕ ਕਰ ਲਿਓ ਸਾਰੇ ਵੀ ਆਵਾਜ਼ ਸਹੀ ਆਉਂਦੀ ਆ। ਬਾਕੀ ਇੰਨਾ ਲੜੂ ਬੰਦਾ ਥੋੜੀ ਆ ਬਈ ਯਾਰ, ਚੈਨੀਆਂ ਲਾਉਂਦਾ ਫਿਰੂ ਜਾਂ ਕੁਛ 10,000 ਰੁਪਈਆ ਮੰਗੂ ਕਿਤੇ 10,000 ਵਾਲਾ ਬੰਦਾ ਯਾਰ। ਜੇ ਤੂੰ ਤਲਾਉਣੀ ਆ ਬਾਬੇ, ਲਾਉਣੀ ਆ ਤਾਂ 10-20 ਲੱਖ ਦੀ ਲਾਉਂਦੇ ਉਹਨੂੰ, ਕੋਈ ਸਾਲਾ ਸੁਣਨ ਨੂੰ ਵੀ ਸਵਾਦ ਆਉਂਦਾ। ਇਹ ਕੀ ਗੱਲ ਬਣੀ ਭੈਣ ਚੋ ਵੀ ਕੁੱਲੀ 10,000 ਪਿੱਛੇ ਬੰਦੇ ਨੇ ਐਡਾ ਕੰਮ ਕਰਤਾ ਹੋਵੇ। ਇਹ ਤਾਂ ਹਾਸੀ ਵਾਲੀ ਗੱਲ ਆ ਬਾਬੇ। ਬਾਕੀ ਤੁਸੀਂ ਆਪਦੀ ਰਾਏ ਦਿਓ, ਕੀ ਕਹਿੰਦੇ ਹੋ।
ਆਪਾਂ ਤਾਂ ਨਹੀਂ ਬਾਬੇ, ਆਪਾਂ ਤਾਂ ਐਂ ਕਹਿੰਦੇ ਆ ਵੀ ਪਹਿਲੀ ਵਾਰ ਲੈ ਆਹ ਲਾਈਵ ਹੋਇਆ, ਆਪਾਂ ਤਾਂ ਲਾਈਵ ਲੂਵ ਦਾ ਵੀ ਹਿਸਾਬ ਨਹੀਂ ਸੀ। ਜਿਹੜਾ ਬੰਦਾ ਕਰਦਾ ਉਹਨੂੰ ਤਾਂ ਕਰ ਲੈਣ ਦੋ ਯਾਰ, ਚਾਹੇ 100 ਹੀ ਕਢਾਉਂਦਾ ਅਗਲਾ 100, ਲੱਖਾਂ ਕਰੋੜਾਂ ਦੀ ਗੱਲ ਛੱਡੋ, ਆ ਕੋਈ ਕਹਿੰਦਾ ਲੱਖ ਕਰੋੜ ਤੇ ਉਹਨੇ ਸਬੂਤ ਦੋ, ਜਾਂ ਸਬੂਤ ਕਿਉਂ ਦੇਵੇ ਉਹ? ਜਿਹੜੇ ਦਿਨ ਉਹਦੇ ਇਕੱਠ ਹੁੰਦਾ ਉੱਥੇ ਜਾ ਕੇ ਦੇਖੋ, ਉਹ ਸਬੂਤ ਹੈਗਾ। ਬਾਕੀ 29 ਤਰੀਕ ਨੂੰ ਕਹਿੰਦੇ ਨੇ ਉੱਥੇ ਇਕੱਠ ਦੇਖ ਕੇ ਕੱਲੇ ਕੱਲੇ ਤੋਂ ਸਬੂਤ ਪੁੱਛ ਲਿਓ, ਆ ਕੇ ਦੇਖ ਲਓ ਬਾਈ। ਬਾਹਰ ਬਹਿ ਕੇ ਤਾਂ ਗੱਲਾਂ ਮਾਰਨੀਆਂ ਬਾਈ ਬਹੁਤ ਸੁਖਾਲੀਆਂ ਨੇ। ਬਾਕੀ ਉਰੇ ਆਓ, ਉਹਦੇ ਪਿੰਡ ਜਾਓ, ਬੰਦੇ ਦੇ ਪਿੰਡ ਰਿਕਾਰਡ ਪਤਾ ਕਰੋ, ਸਾਰਾ ਪਿੰਡ ਫਿਰਦਾ। ਵਿੱਚੋਂ ਬੰਦੇ ਪਿਛਲੀਆਂ ਵੀਡੀਓ ਕੱਢੀ ਜਾਂਦੇ ਨੇ ਉਹਦੀਆਂ, ਡਿਫਾਲਟਰ ਤੀ ਜੀ ਐਂ ਤੀ। ਉਹ ਟਾਈਮ ਹਰੇਕ ਬੰਦੇ ਦਾ, ਹਰੇਕ ਕਿਹਨੇ ਕੀ ਨਹੀਂ ਕਰਿਆ ਯਾਰ, ਕਿਹੜੇ ਬੰਦੇ ਨੇ ਗਲਤ ਕੰਮ ਨਹੀਂ ਕਰਿਆ, ਕਿਹੜੇ ਬੰਦੇ ਨੇ ਚੌੜ ਨਹੀਂ ਕਰੀ, ਕੁਛ ਵੀ ਦੀ, ਚਾਹੇ ਚੌੜ ਕਰਦਾ ਚਾਹੇ ਕੁਛ ਕਰਦਾ ਯਾਰ। ਹੁਣ ਸਾਰਾ ਪਿੰਡ ਬੰਦੇ ਨਾਲ ਤੁਰਦਾ ਬਾਬੇ, ਐਵੇਂ ਥੋੜੀ ਤੁਰਦਾ ਯਾਰ। ਜੇ ਕੋਈ ਗੱਲਬਾਤ ਆ ਬਈ ਉਹ ਚ ਬੰਦੇ ਤਾਂ ਤੁਰਦਾ ਗਾ, ਗਰੀਬ ਗੁਰਬੇ ਦੀ ਸੁਣਦਾ। ਕਹਿੰਦੇ ਮਾੜਾ ਬੋਲਿਆ ਜੰਟਾਂ ਨੂੰ ਹੋਰ ਬਾਈ ਹਾਰ ਪਾਊ ਫਿਰ ਉਹ। ਮਾੜਾ ਤਾਂ ਬੋਲੇ ਹੀ ਜਾਂਦਾ ਬਈ, ਤੱਤਾ ਬੋਲੂ ਤਾਂ ਹੀ ਰੁਪਈਏ ਨਿਕਲਦੇ ਨੇ। ਜੀ ਕਹਿ ਕੇ ਤਾਂ ਕੋਈ ਆਪਾਂ ਨਾ ਕੱਢਣ ਲੱਗਿਆ। ਹੂੰ ਭਾਵੇਂ ਦਾ ਆਪਾਂ ਨੂੰ ਆਪਦੇ ਏਰੀਏ 'ਚ ਨਹੀਂ ਜਾਣਦੇ ਹੁੰਦੇ। ਉਹ ਬੰਦਾ ਦੇਖ ਲਓ ਕਿੱਥੇ ਤੱਕ ਸਾਰੀ ਦੁਨੀਆ ਜਾਣਦੀ ਆ ਉਹਨੂੰ। ਜੇ ਕੋਈ ਗੱਲ ਆ ਬੰਦੇ ਤਾਂ ਹੀ ਜਾਣਦੀ ਆ ਬਾਬੇ। ਬਾਕੀ ਘਰੇ ਬਹਿ ਕੇ ਗੱਲਾਂ ਮਾਰਨੀਆਂ ਸੁਖਾਲੀਆਂ ਨੇ ਯਾਰ ਬਈ, ਰਜਾਈ ਵਾਲੇ ਆਪਾਂ ਤਾਂ ਸਾਰੇ ਐਵੇਂ ਕਹਾਂ। ਜੇ ਬੰਦੇ ਦੇ ਬੀਤਦੀ ਆ ਉਹਨੂੰ ਪਤਾ ਯਾਰ, ਬਾਕੀ ਤਾਂ ਹੁਣ ਉਹਦੀ ਮਦਦ ਕਰੋ ਬਾਈ ਬਣ ਕੇ, ਜਿਹੋ ਜਿਹਾ ਮਰਜ਼ੀ ਆ। ਵਿੱਚ ਬੰਦੇ ਚੋਰ ਠੱਗ ਕਹਿੰਦੇ ਨੇ, ਚੋਰ ਠੱਗ ਤੁਸੀਂ ਤਾਂ ਨਾ ਕਹੋ ਯਾਰ। ਜਦੋਂ ਬਾਹਰੇ ਆ ਗਿਆ ਉਹਨੂੰ ਸਵਾਲ ਪੁੱਛੋ ਜਿਹੜੇ ਪੁੱਛਣੇ ਨੇ। ਚੋਰ ਆ ਚਾਹੇ ਠੱਗ ਆ, ਉਹਨੂੰ ਮੂੰਹ ਤੇ ਆ ਕੇ ਸਵਾਲ ਪੁੱਛੋ, ਸਵਾਲ ਤਾਂ ਫੇਰ ਆ ਯਾਰ। ਹੁਣ ਅਗਲਾ ਕਹਿੰਦਾ ਵੀ ਸਾਨੂੰ ਰਿਪੋਰਟ ਦਿਓ ਐ ਆ ਸਾਰਾ ਵੀ ਕਿੱਥੋਂ ਪੈਸਾ ਆਇਆ, ਕਿੱਥੋਂ ਕਢਾਇਆ। ਰਿਪੋਰਟ ਬਾਈ ਉਹਨਾਂ ਤੋਂ ਲਓ ਜਿਨ੍ਹਾਂ ਨੇ ਕਢਾਏ ਨੇ।